ਹੈਲੋ ਜੀ, Sat Sri akal. ਕਿੱਦਾਂ ਸਾਰੇ, ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਵਧੀਆ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਲਓ ਜੀ, ਅੱਜ ਦਾ ਬਲੌਗ ਲੈ ਕੇ ਆਏ, ਦਿਨ ਹੈਗਾ ਸੋਮਵਾਰ ਦਾ, ਟਾਈਮ ਇੱਥੇ 9 ਦਾ ਹੋਊਗਾ, 9, 9:15 ਦਾ ਟਾਈਮ ਹੋਊਗਾ। ਤੇ ਇੱਥੇ ਆ ਸਬਜ਼ੀ ਲਈ ਸੀ ਕੱਲ੍ਹ, ਤੇ ਇਹਨੂੰ ਮੈਂ ਕੱਢਣ ਨੇ ਰਾਤ ਇੱਥੇ ਹੀ ਰੱਖਤੀ, ਕੱਲ੍ਹ ਸ਼ਾਮ ਨੂੰ ਲੈ ਕੇ ਲਿਫਾਫੇ ਦੇ ਵਿੱਚ, ਕੱਢਣ ਦਾ ਚੇਤਾ ਹੀ ਭੁੱਲ ਗਿਆ। ਹੁਣ ਦਿਮਾਗ 'ਚ ਆਇਆ ਵੀ ਇਹਨੂੰ ਵੀ ਕੱਢਦਾ। ਤੇ ਅੱਜ ਕੰਮ ਕਰਨ ਨੂੰ ਮਨ ਨਹੀਂ ਕਰਦਾ ਸੀ, ਟਾਈਮ ਬਹੁਤ ਹੋ ਗਿਆ ਸੀਗਾ। ਪਹਿਲਾਂ ਮੈਂ ਗੁਰਲੀਨ ਨੂੰ ਤੋਰਿਆ, ਉਹ ਸਕੂਲ ਗਈ ਸੀਗੀ, ਤੇ ਉਦੋਂ ਬਾਅਦ ਮੈਂ ਗੋਹਾ ਪੱਥ ਕੇ ਆਈ ਕੋਠੇ ਤੇ। ਤੇ ਫਿਰ ਮੈਂ ਤੇ ਦੀਦੀ ਵਿਹੜੇ 'ਚ ਖੜੀਆਂ, ਗੱਲਾਂ ਵੀ ਜ਼ਰੂਰੀ ਆ ਹਨਾ, ਉਹ ਵੀ ਕਰਨੀਆਂ ਪੈਂਦੀਆਂ ਵਾ, ਕੀ ਕਰੀਏ, ਉਹ ਵੀ ਇੱਕ ਕੰਮ ਹੀ ਆ ਹਨਾ। ਤੇ ਅਸੀਂ ਗੱਲਾਂ ਗੁੱਲਾਂ ਮਾਰਨ ਲੱਗ ਗਈਆਂ ਤੇ ਟਾਈਮ ਬਹੁਤ ਹੋ ਗਿਆ ਸੀ। ਲਓ ਜੀ, ਉਹ ਤੋਂ ਬਾਅਦ ਢੇਰ ਕੱਪੜਿਆਂ ਦਾ ਲੱਗਿਆ ਪਿਆ ਸੀਗਾ ਤੇ ਇਹਨਾਂ ਦੀਆਂ ਤਹਿਾਂ ਮਾਰ ਦਈਏ। ਇਹ ਕੱਲ੍ਹ ਧੋਤੇ ਸੀਗੇ ਕੱਪੜੇ ਮੈਂ, ਤੇ ਰਾਤ ਲਾਹ ਕੇ ਇੱਥੇ ਸੈੱਟ ਤੇ ਬੈੱਡ ਤੇ। ਇਹਨਾਂ ਦੀਆਂ ਹੁਣ ਤਹਾਂ ਮਾਰਨ ਵਾਲੀਆਂ ਪਈਆਂ ਸੀਗੀਆਂ, ਮੈਂ ਚੱਲ ਤਹਾਂ ਮਾਰਦੇ ਹਾਂ। ਅੱਜ ਨਾ ਕੰਮ ਕਰਨ ਨੂੰ ਮਨ ਨਹੀਂ ਕਰਦਾ। ਕਿਉਂ ਨਹੀਂ ਕਰਦਾ ਹੈਗਾ? ਅੱਜ ਅੱਗੇ ਸਵੇਰ ਦਾ ਕੰਮ ਤਕਰੀਬਨ ਜ਼ਿਆਦਾ ਗੁਰਲੀਨ ਹੀ ਸਾਂਭ ਲੈਂਦੀ ਸੀਗੀ ਤੇ ਉਹ ਕਰ ਲੈਂਦੀ ਸੀ। ਅੱਜ ਉਹ ਸਕੂਲ ਗਈ ਆ ਤੇ ਮੈਨੂੰ ਔਖਾ ਜਿਹਾ ਹੋਇਆ ਪਿਆ ਕੰਮ ਕਰਨਾ। ਹਜੇ ਝਾੜੂ ਲਾਉਣਾ ਵਾ। ਹੁਣ ਤਾਂ ਮੈਨੂੰ ਕਹਿ ਗਈ ਸੀ, ਮੰਮੀ ਮੈਂ ਆ ਕੇ ਲਾ ਲੂੰ। ਮੈਂ ਕਿਹਾ, ਨਹੀਂ ਪੁੱਤ, ਐ ਤਾਂ ਮੈਂ ਲਾਉਂਗੀ ਹੋਈ। ਤੇ ਕੰਮ ਜੇ ਛੱਡਦੀ ਆ ਨਾ, ਫਿਰ ਮਨ ਨਹੀਂ ਕਰਦਾ ਨਾ ਕਰਨ ਨੂੰ। ਪਹਿਲਾਂ ਮੈਂ ਗੋਹਾ ਪੱਥ ਕੇ ਆਈ ਆ ਕੋਠੇ ਤੇ, ਫਿਰ ਵਿੱਚੇ ਅਸੀਂ ਗੱਲਾਂ ਮਾਰਨ ਲੱਗ ਜਾਂਦੇ ਹਾਂ। ਗੱਲਾਂ ਵੀ ਜ਼ਰੂਰੀ ਹੁੰਦੀਆਂ ਹਨਾ। ਦਰਾਣੀ ਜਠਾਣੀ ਜੇ ਵਿਹੜੇ ਚ ਆਉਂਦੀ ਆ ਤਾਂ ਸਾਡੀਆਂ ਗੱਲਾਂ ਸਟਾਰਟ ਹੋ ਜਾਂਦੀਆਂ ਵਾ, ਫਿਰ ਖੜ੍ਹ ਜਾਈਦਾ, ਖੜ੍ਹਦੇ 10 ਮਿੰਟ ਖੜ੍ਹਦੇ ਖੜ੍ਹਦੇ ਕਦੋਂ 10, 20, 25 ਮਿੰਟ ਹੋ ਜਾਂਦੇ, ਪਤਾ ਹੀ ਨਹੀਂ ਲੱਗਦਾ ਹਨਾ। ਤੇ ਗੱਲਾਂ ਮਾਰਨ ਲੱਗ ਜਾਈਦੀਆਂ ਵਿੱਚੇ ਵਿੱਚੇ, ਕੰਮ ਕਰ ਲਈਦਾ ਵਾ। ਅਨਮੋਲ ਘਰੇ ਅੱਜ, ਅਨਮੋਲ ਸਕੂਲ ਨਹੀਂ ਗਿਆ ਹੈਗਾ ਤੇ ਉਹ ਘਰੇ ਆ। ਗੱਲਾਂ ਵੀ ਜ਼ਰੂਰੀ ਹੋ ਜਾਂਦੀਆਂ ਹਨ।
ਚਲੋ ਮੈਂ ਕਿਹਾ ਸਟਾਰਟ ਕਰਦੇ ਹਾਂ ਹੌਲੀ ਹੌਲੀ ਕੰਮ। 10 ਵੱਜਣ ਵਾਲੇ ਆ, ਅੱਜ ਟਾਈਮ ਬਹੁਤ ਹੋ ਗਿਆ ਤੇ 10 ਵੱਜਣ ਵਾਲੇ ਆ। ਅੱਜ ਲੀੜੇ ਕੱਪੜੇ ਤਾਂ ਹਜੇ ਹੈ ਨਹੀਂਗੇ, ਅੱਜ ਤਾਂ ਨਹੀਂ ਮੈਂ ਧੋਂਦੀ ਹੈਗੀ ਤੇ ਬਸ ਆਹ ਝਾੜੂ ਦਾ ਹੀ ਕੰਮ ਕਰਨ ਵਾਲਾ ਵਾ। ਝਾੜੂ ਵੀ ਦੇਖਦੀ ਹਾਂ, ਪੋਚਾ ਜੇ ਮਨ ਕੀਤਾ ਤਾਂ ਲਾਉਂਗੀ, ਨਹੀਂ ਤਾਂ ਝਾੜੂ ਹੀ ਲਾ ਲਾਂਗੇ ਆਪਾਂ। ਅੱਜ ਮਸ਼ੀਨ ਤੇ ਲੱਗਣਾ, ਮਸ਼ੀਨ ਡਾਹੁਣੀ ਆ। ਹਾਂਜੀ, ਰੋਟੀ ਕਦੋਂ ਖਾਣੀ ਹੈ ਮੈਨੂੰ ਦੱਸ ਦੀਂ, ਮੈਂ ਉਦੋਂ ਹੀ ਪਕਾ ਲੂੰਗੀ। 11 ਕੁ ਵਜੇ? ਫਿਰ ਤਾਂ ਬਾਹਲਾ ਵੱਡਾ ਦਿਨ ਆ ਜਾਊਗਾ। ਚੱਲ ਠੀਕ ਆ, ਜਦੋਂ ਖਾਏਗਾ ਉਦੋਂ ਹੀ ਪਕਾ ਲਾ। ਮੇਰਾ ਵੀ ਹਜੇ ਮਨ ਨਹੀਂ ਕਰਦਾ ਰੋਟੀ ਖਾਣ ਨੂੰ। ਚਾਹ ਪੀ ਲਈ, ਨਾਲ ਬਰਫੀ ਖਾ ਲਈ, ਚੱਲ ਉਹਨੇ ਨਾਲ ਨਾ ਮਨ ਜਿਹਾ ਹੀ ਨਹੀਂ ਕਰਦਾ ਹਜੇ ਰੋਟੀ ਖਾਣ ਨੂੰ। ਲਓ ਜੀ, ਆਪਾਂ ਮਿਰਚਾਂ ਧੋ ਕੇ ਸੁੱਕਣੀਆਂ ਪਾ ਜਾਂਦੀਆਂ ਸੀ ਤੇ ਮੈਂ ਕਿਹਾ ਚਲੋ ਆ ਕੱਪੜੇ ਨਾ ਕੱਲ੍ਹ ਸ਼ਾਮ ਨੂੰ ਲਾਹ ਕੇ ਰੱਖੇ ਸੀਗੇ ਤੇ ਇੱਥੇ ਦੀਵਾਨ 'ਤੇ ਹੀ ਰੱਖ ਦਈਦੇ ਆ ਵੀ ਚਲੋ ਹਨੇਰੇ ਸਵੇਰੇ ਲੱਗਦਾ ਟਾਈਮ ਲੱਗਦਾ ਤਾਂ ਤੈਅ ਮਾਰ ਦਈਦੀ ਆ, ਹੈ ਨਾ। ਤੇ ਟਾਈਮ ਲੱਗਿਆ ਨਹੀਂ ਰਾਤ ਤੇ ਮੈਂ ਕਿਹਾ ਚਲੋ ਹੁਣ ਪਹਿਲਾਂ ਇਹਨਾਂ ਤੈਅ ਮਾਰਾਂ, ਫੇਰ ਹੀ ਸਫਾਈ ਨੂੰ ਕੰਮ ਕਰਾਂ। ਅੱਜ ਆਲਸ ਜਿਹੀ ਬਹੁਤ ਹੋਈ ਪਈ, ਮਨ ਹੀ ਨਹੀਂ ਕਰਦਾ ਸੀ ਕੁਛ ਕਰਨ ਨੂੰ। ਵਜ੍ਹਾ ਇਹ ਸੀ ਕਿ ਹੁਣ ਕਿੰਨੇ ਦਿਨ ਹੋ ਗਏ ਗੁਰਲੀਨ ਨੂੰ ਝਾੜੂ ਦਾ ਕੰਮ ਕਰਦੇ ਨੂੰ, ਹੈ ਨਾ। ਤੇ ਮੈਂ ਸਵੇਰੇ ਬਸ ਮਾੜਾ ਮੋਟਾ ਰੋਟੀ ਦਾ ਕਰ ਲੈਂਦੀ ਹਾਂ, ਹੋਰ ਤਾਂ ਕੰਮ ਕੀ ਹੁੰਦਾ ਵਾ, ਹੈ ਨਾ। ਤੇ ਉਹੀ ਕਰਦੀ ਸੀ ਅੱਜ, ਉਹਦੇ ਕਰਕੇ ਆਲਸ ਜਿਹੀ ਹੋਈ ਪਈ ਆ ਮੈਨੂੰ। ਐਂ ਸੀ ਵੀ ਅੱਜ ਮੈਨੂੰ ਕਰਨਾ ਪਊਗਾ, ਹੈ ਨਾ। ਤੇ ਚਲੋ ਕਰਨਾ ਤਾਂ ਮੈਂ ਹੀ ਹੁੰਦਾ ਵਾ, ਉਹ ਤਾਂ ਹੋਰ ਵਿਚਾਰੀ ਦੋ ਚਾਰ ਕੁ ਦਿਨ ਹੈਗੇ, ਫਿਰ ਤਾਂ ਉਹਦੇ ਸਕੂਲ ਲੱਗਣ ਲੱਗ ਜਾਣੇ, ਉਹਨੇ ਚਲੀ ਜਾਇਆ ਕਰਨਾ ਵਾ। ਤੇ ਉਹੀ ਅੱਜ ਆਲਸ ਜਿਹੀ ਹੋਈ ਪਈ ਸੀਗੀ, ਮਨ ਨਹੀਂ ਕਰਦਾ ਸੀਗਾ। ਪਹਿਲਾਂ ਤਾਂ ਕਿਹਾ ਸੋਚਿਆ ਵੀ ਚੱਲ ਛੱਡ ਰਹਿਣ ਦੇ, ਫਿਰ ਕਰ ਲੂੰ। ਫਿਰ ਮੈਂ ਕਿਹਾ ਨਹੀਂ ਮਨਾ, ਲੱਗੂੰਗੀ ਤਾਂ ਕੰਮ ਹੋਊਗਾ, ਨਹੀਂ ਤਾਂ ਹੋਣਾ ਨਹੀਂ ਹੈਗਾ, ਹੈ ਨਾ। ਤੇ ਲਓ ਜੀ, ਇੱਥੇ ਆਪਾਂ ਸਾਰੇ ਕੱਪੜੇ ਤੈਅ ਮਾਰ ਕੇ ਰੱਖੇ ਜਾਂਦੇ ਸੀ। ਦੋ ਟਾਵਲ ਸੀ, ਉਹ ਮੈਂ ਟੇਬਲ 'ਤੇ ਹੀ ਰੱਖ ਦੂੰਗੀ, ਕਿਉਂਕਿ ਬਾਹਲੇ ਟੰਗੇ 'ਚ ਬੁਰੇ ਲੱਗਦੇ। ਫਿਰ ਮੈਨੂੰ ਐਂ ਹੁੰਦਾ ਮੈਂ ਤੈਅ ਮਾਰ ਕੇ ਇੱਥੇ ਹੀ ਰੱਖ ਦਾਂ ਕਿ ਜਿਹਨੂੰ ਲੋੜ ਹੋਊਗੀ, ਮਤਲਬ ਅਨਮੋਲ ਨੇ ਨਹਾਤਾ, ਅਨਮੋਲ ਲੈ ਲੂਗਾ, ਮੈਂ ਤਾਂ ਮੈਨੂੰ। ਤੇ ਉਹ ਤੋਂ ਬਾਅਦ ਆਪਾਂ ਸਫਾਈ ਬੰਨੀ ਹੋ ਗਏ ਸੀਗੇ, ਸਫਾਈ ਕਰਤੀ ਸੀ ਸਟਾਰਟ। ਅੱਜ ਪੋਚੇ ਦਾ ਮਨ ਨਹੀਂ ਹੈਗਾ ਸੀਗਾ, ਮੈਂ ਕਿਹਾ ਚਲੋ ਅੱਜ ਪੋਚਾ ਤਾਂ ਨਹੀਂ ਲਾਉਂਦੇ ਹੈਗੇ ਤੇ ਝਾੜੂ ਲਾ ਦਿੰਦੀ ਹਾਂ, ਹੈ ਨਾ। ਤੇ ਪਹਿਲਾਂ ਸਫਾਈ ਕਰ ਲਾ। ਸਫਾਈ ਵੀ ਬਾਹਲੀ ਨਹੀਂ ਸੀ ਕਰਨ ਵਾਲੀ। ਹੁਣ ਤਾਂ ਹਰ ਚੀਜ਼ 'ਤੇ ਹੱਥ ਤਾਂ ਫੇਰਨਾ ਹੀ ਪੈਂਦਾ ਹੈ ਨਾ, ਚਾਹੇ ਬਾਹਲਾ ਚਾਹੇ ਥੋੜ੍ਹਾ। ਅਤੇ ਫਿਰ ਵੀ ਮੈਂ ਚਲੋ ਥੋੜ੍ਹੀ ਬਹੁਤੀ ਜਿੰਨਾ ਕੁ ਸੀਗਾ ਲੋੜ ਉਨੀ ਕੁ ਕਰ ਲਈ ਸੀ ਸਫਾਈ। ਅਤੇ ਅਨਮੋਲ ਟੀਵੀ ਫੋਨ ਦੇਖੀ ਜਾਂਦਾ ਸੀਗਾ ਕੋਲੇ ਬੈਠਾ। ਉਹਨੂੰ ਮਿਲ ਗਈਆਂ ਛੁੱਟੀਆਂ, ਉਹ ਹੁਣ ਘਰੇ ਹੀ ਹੋਇਆ ਕਰੂਗਾ, ਉਹਨੂੰ 10-15 ਛੁੱਟੀਆਂ ਵਾ। ਅਤੇ ਗੁਰਲੀਨ ਨੂੰ ਵੀ ਹੁਣ ਤਾਂ ਛੁੱਟੀਆਂ ਹੀ ਆ, ਅਤੇ ਉਹ ਬਸ ਅੱਜ ਗਈ ਆ, ਅਤੇ ਹੁਣ ਉਹਨੇ ਮੈਨੂੰ ਲੱਗਦਾ 24 ਤਰੀਕ ਨੂੰ ਜਾਣਾ, ਪਤਾ ਨਹੀਂ 20 ਨੂੰ ਜਾਣਾ ਵਾ। ਲਓ ਜੀ, ਆਪਾਂ ਸਫਾਈ ਕਰਦੇ ਕਰਦੇ ਦੂਜੇ ਰੂਮ 'ਚ ਆ ਗਏ। ਇੱਧਰ ਵੀ ਬਾਹਰ ਇੱਕ ਵਾਰੀ ਕੱਪੜਾ ਸਾਰੇ ਵੱਜ ਤਾਂ ਚਲੋ ਸਾਫ਼ ਰਹਿੰਦਾ ਹੈ ਨਾ। ਅਤੇ ਕਈ ਵਾਰ ਉਹੀ ਮਨ ਜਿਹਾ ਹੀ ਨਹੀਂ ਕਰਦਾ ਹੁੰਦਾ ਕੰਮ ਕਰਨ ਨੂੰ ਹੈ ਨਾ, ਵੀ ਅੱਜ ਚਲੋ ਨਹੀਂ ਕਰਦੇ, ਕਰ ਲੈਂਦੇ ਹਾਂ, ਨਹੀਂ ਕਰਦੇ, ਐਂ ਕਰਦੇ ਕਰਨ ਦੀ ਲੱਗ ਗਈ। ਲਓ ਜੀ, ਆਪਾਂ ਸਾਰੇ ਬੈੱਡ ਬੁੱਡ ਸਾਫ਼ ਕਰਤੇ ਸੀ। ਕੱਪੜਾ ਰੋਜ਼ ਹੀ ਮਾਰਨਾ ਪੈਂਦਾ ਹੈ ਨਾ, ਅਤੇ ਕਿਉਂਕਿ ਅੱਗੇ ਤਾਂ ਮੈਨੂੰ ਐਂ ਹੁੰਦਾ ਸੀ ਵੀ ਸਾਡਾ ਵਿਹੜਾ ਕੱਚਾ ਤਾਂ ਇੰਨੀ ਮਿੱਟੀ ਆਉਂਦੀ ਆ, ਪਰ ਉਹ ਮਿੱਟੀ ਓਨੀ ਹੀ ਹੁੰਦੀ ਆ, ਧੂੜ ਜਿਹੀ ਭੱਸੀ ਜਿਹੀ ਆਹ ਚੀਜ਼ਾਂ 'ਤੇ ਜੰਮ ਹੀ ਜਾਂਦੀ ਆ ਹੈ ਨਾ। ਅਤੇ ਚਲੋ ਜੀ, ਆਪਾਂ ਨਾਲ ਦੀ ਨਾਲ ਸਫਾਈ ਦਾ ਕੰਮ। ਡਾਈਨਿੰਗ ਟੇਬਲ ਚੱਪਣ ਕੱਦੂ ਮੈਂ ਤੁਹਾਨੂੰ ਪਹਿਲਾਂ ਦੱਸਿਆ ਮੈਂ ਕੱਲ੍ਹ ਲਏ ਸੀਗੇ, ਅਤੇ ਰਾਤ ਇੱਥੇ ਲਿਫਾਫੇ 'ਚ ਹੀ ਪਾ ਕੇ ਡਾਈਨਿੰਗ ਟੇਬਲ 'ਤੇ ਹੀ ਰੱਖੇ ਪਏ ਸੀ ਹਰੀਆਂ ਮਿਰਚਾਂ ਅਤੇ ਇਹ, ਅਤੇ ਅੱਜ ਬਣਾਉਣੇ ਆ। ਹੁਣ ਸਬਜ਼ੀ ਪਈ ਸੀ, ਹੁਣ ਮੈਂ ਅਤੇ ਅਨਮੋਲ ਨੇ ਰੋਟੀ ਖਾਣੀ ਆ, ਅਤੇ ਸਬਜ਼ੀ ਪਈ ਸੀਗੀ, ਹੁਣ ਹੀ ਗਰਮ ਕਰ ਲੈਣਾ, ਇਹ ਮੈਂ ਸ਼ਾਮ ਨੂੰ ਦੇਖੂੰਗੀ। ਹੁਣ ਮੈਂ ਸਾਰੀਆਂ ਬੈੱਡਾਂ ਤੋਂ ਦੂਜੀਆਂ ਚਾਦਰਾਂ ਤਾਂ ਚੱਕਤੀਆਂ ਸੀਗੀਆਂ ਹੈ ਨਾ, ਅਤੇ ਸਾਰਿਆਂ 'ਤੇ ਕਾਟਨ ਦੀਆਂ ਚਾਦਰਾਂ ਹੀ ਵਿਛਾਤੀਆਂ।
ਲਓ ਜੀ, ਸਫਾਈ ਤੋਂ ਬਾਅਦ ਆਪਣਾ ਸ਼ੁਰੂ ਹੋ ਗਿਆ ਸੀ ਝਾੜੂ ਦਾ ਕੰਮ। ਸਫਾਈ ਆਪਾਂ ਸਾਰੇ ਇੱਕ ਵਾਰੀ ਕਰ ਲਈ ਸੀ, ਹੁਣ ਝਾੜੂ ਲਾ ਕੇ ਤੇ ਅਨਮੋਲ ਨੂੰ ਮੈਂ ਪੁੱਛਿਆ ਸੀ ਰੋਟੀ ਕਦੋਂ ਖਾਣੀ, ਉਹ ਕਹਿੰਦਾ ਹਜੇ ਮੈਂ ਖਾਣੀ ਨਹੀਂ ਹੈਗੀ। ਸਾਨੂੰ ਆਦਤ ਹੀ ਬਣੀ ਹੋਈ ਆ 11, 11:30 ਵਜੇ ਖਾਣ ਦੀ। ਤੇ ਕਹਿੰਦਾ ਮੰਮਾ ਹਜੇ ਮਨ ਨਹੀਂ ਕਰਦਾ ਹੈਗਾ, ਤੁਸੀਂ ਠਹਿਰ ਕੇ ਰੋਟੀ ਪਕਾ ਲਿਓ। ਮੈਂ ਕਿਹਾ ਚਲੋ ਓਨਾ ਚਿਰ ਮੈਂ ਝਾੜੂ ਵੀ ਲਾ ਦਾਂ। ਝਾੜੂ ਲਾਉਣ ਤੋਂ ਬਾਅਦ ਫਿਰ ਰੋਟੀ ਬਣਾਉਂਦੇ ਆ। ਤੇ ਹੋਰ ਤਕਰੀਬਨ ਅੱਜ ਕੱਪੜੇ ਲੀੜੇ ਹੈ ਨਹੀਂ ਸੀਗੇ, ਹੋਰ ਕੰਮ ਇੰਨਾ ਹੈ ਨਹੀਂ ਸੀਗਾ ਮੇਰਾ, ਤੇ ਪੋਚਾ ਵੀ ਨਹੀਂ ਲਾਉਣਾ ਸੀਗਾ, ਸਾਫ਼ ਹੀ ਪਿਆ ਸੀਗਾ। ਤੇ ਮੈਂ ਕਿਹਾ ਚਲੋ ਝਾੜੂ ਹੀ ਲਾ ਦਿੰਦੇ ਹਾਂ। ਤੁਹਾਨੂੰ ਦੱਸਿਆ ਇੱਕ ਆਲਸ ਜਿਹੀ ਹੋਈ ਪਈ ਸੀ ਅੱਜ ਮਨ 'ਚ, ਵੀ ਬਸ ਮਨ ਨਹੀਂ ਕਰਦਾ ਸੀ ਕੰਮ ਕਰਨ ਨੂੰ। ਤੇ ਕੋਈ ਐ ਨਹੀਂ ਹੈਗਾ ਵੀ ਸਾਜਰੇ ਉੱਠੀ ਸੀ, ਉੱਠੀ ਵੀ ਮੈਂ ਮਤਲਬ 6 ਕੁ ਵਜੇ ਦੇ ਕਰੀਬ ਉੱਠੀ ਹੋਊਂਗੀ, ਕਿਉਂਕਿ ਗੁਰਲੀਨ ਨੇ ਜਾਣਾ ਸੀ, ਉਹਦੀ ਵੈਨ 8 ਵਜੇ ਆਉਂਦੀ ਆ ਤੇ ਅਨਮੋਲ ਨੂੰ ਛੁੱਟੀਆਂ ਹੀ ਆ ਨਾ। ਕੋਈ ਐ ਨਹੀਂ ਹੁੰਦਾ ਵੀ ਸਾਜਰੇ ਉੱਠ ਕੇ ਕੰਮ ਕਰ ਲਓ। ਚਲੋ ਕੰਮ ਵੀ ਬਾਹਲਾ ਨਹੀਂ ਹੈਗਾ, ਖੇਤੀ ਵਾਲਿਆਂ ਦੇ ਘਰ ਤਾਂ ਜ਼ਿਆਦਾ ਹੁੰਦਾ ਵਾ, ਮਤਲਬ ਜਿਨ੍ਹਾਂ ਦੇ ਪਸ਼ੂ ਵਗੈਰਾ ਹੋਣ ਤਾਂ। ਮੇਰਾ ਤਾਂ ਬਸ ਆਹ ਝਾੜੂ ਪੋਚਾ ਤੇ ਰੋਟੀ ਦਾ ਹੀ ਹੁੰਦਾ ਵਾ, ਹੈ ਨਾ। ਤੇ ਸੋਚਿਆ ਸੀ ਮਸ਼ੀਨ ਮਸ਼ੂਨ ਡਾਹੂੰਗੀ ਅੱਜ, ਹੈ ਨਾ। ਕਿੰਨੇ ਦਿਨ ਹੋ ਗਏ ਸਲਵਾਰ ਸਿਉਂ ਕੇ ਰੱਖ ਲਈ, ਕਮੀਜ਼ ਕੱਟਣਾ ਵਾ ਹਜੇ। ਤੇ ਅੱਜ ਜੇ ਮੂਡ ਜਿਹਾ ਬਣਿਆ ਤਾਂ ਕਮੀਜ਼ ਕੱਟਦੇ ਆ ਨਾ। ਤੇ ਪਤਾ ਨਹੀਂ ਦਿਨ ਹੀ ਸੁਸਤੀ ਦੇ ਆ, ਸੁਸਤੀ ਜਿਹੀ ਪੈ ਜਾਂਦੀ ਆ, ਹੈ ਨਾ। ਤੇ ਲਓ ਜੀ, ਇੱਥੇ ਮੈਂ ਰੋਟੀ ਬਣਾਉਣ ਲੱਗ ਗਈ ਸੀ। ਅਨਮੋਲ ਨੂੰ ਪੁੱਛਿਆ ਹੀ ਸੀ ਵੀ ਖਾਣੀ ਆ ਤਾਂ ਮੈਂ ਰੋਟੀ ਬਣਾ ਦਾਂ, ਉਹ ਕਹਿੰਦਾ ਮੰਮੀ ਪਕਾ ਲਓ, ਮੈਂ ਖਾ ਲੈਂਦਾ ਵਾ। ਸਬਜ਼ੀ ਮੇਰੀ ਰਾਤ ਦੀ ਬਣੀ ਹੋਈ ਸੀਗੀ ਕਾਬਲੀ ਛੋਲਿਆਂ ਦੀ, ਤੇ ਨਾਲ ਉਹਨੂੰ ਦਹੀਂ ਪਾਤਾ ਸੀਗਾ, ਤੇ ਨਾਲ ਆਪਾਂ ਰੋਟੀ ਬਣਾ ਕੇ ਉਹਨੂੰ ਮੈਂ ਫੜਾ ਆਉਂਦੀ ਹਾਂ। ਅਨਮੋਲਪ੍ਰੀਤ, ਰੋਟੀ ਖਾ ਲਓ। ਆਪਾਂ ਕੰਬਲ ਚੋਂ ਅੱਜ ਨਿਕਲਣਾ ਨਹੀਂ ਹੈਗਾ।
ਨਾ।
ਕਿਉਂ?
ਲਓ ਜੀ, ਸਵੇਰ ਦੀ ਆਪਾਂ ਰੋਟੀ ਖਾਧੀ ਸੀਗੀ। ਮੈਂ ਖਾਧੀ ਤਾਂ 10, 10:30, ਸਾਢੇ ਕੁ, ਸੌਰੀ, 11, 11, 11:30 ਦੇ ਕਰੀਬ। ਅਨਮੋਲ ਨੇ ਉਦੋਂ ਕਿਹਾ, "ਮੰਮੀ ਬਣਾ ਲਓ", ਮੈਂ ਉਦੋਂ ਬਣਾ ਕੇ ਦੇਤੀ ਸੀਗੀ। ਤੇ ਰਸੋਈ ਸਾਫ਼ ਕੀਤੀ, ਬਰਤਨ ਵਗੈਰਾ ਮਾਂਜ ਕੇ ਹਜੇ ਮੈਨੂੰ ਪਈ ਨੂੰ 10-15 ਕੁ ਮਿੰਟ ਹੋ ਗਏ ਤੇ ਉਹਦੇ ਡੈਡੀ ਦਾ ਫੋਨ ਆ ਗਿਆ। ਉਹ ਕਹਿੰਦੇ ਰੋਟੀ ਰੈਡੀ ਕਰ ਦੇ ਦੋ ਜਾਣਿਆਂ ਦੀ। ਤੇ ਮੈਂ ਕਿਹਾ ਚਲੋ ਹੁਣ ਚੱਪਣ ਕੱਦੂ ਪਿਆ, ਚੱਪਣ ਕੱਦੂ ਹੀ ਬਣਾ ਦਿੰਦੀ ਹਾਂ, ਹੈ ਨਾ, ਥੋੜ੍ਹੀ ਇੱਕ ਦੋ ਪਿਆਜ਼ ਪਾ ਲੈਂਦੀ ਹਾਂ ਤੇ ਸ਼ਾਮ ਨੂੰ ਕੁਛ ਹੋਰ ਬਣਾ ਲੂੰਗੀ। ਹੁਣ ਤਾਂ ਚੱਪਣ ਕੱਦੂਆਂ ਦੀ ਸਬਜ਼ੀ ਸਿੰਪਲ ਜਿਹੀ ਬਣਾਉਣੀ ਹੈ ਤੇ ਵਿੱਚ ਅਦਰਕ ਵਗੈਰਾ ਕੁਛ ਨਹੀਂ ਪਾਉਣਾ, ਇਕੱਲਾ ਪਿਆਜ਼ ਤੇ ਹਰੀ ਮਿਰਚ ਪਾ ਕੇ ਬਣਾਉਂਗੀ। ਨਾਲ ਤਾਂ ਜਲਦੀ ਬਣ ਜੂਗੀ, ਕਿਉਂਕਿ ਉਹਨਾਂ ਨੇ 10 ਕੁ ਮਿੰਟ ਦਾ ਹੀ ਟਾਈਮ ਦਿੱਤਾ। 10-15 ਮਿੰਟਾਂ 'ਚ ਰੋਟੀ ਰੈਡੀ ਕਰਤੀ ਤੇ ਆਟਾ ਗੁੰਨ ਕੇ ਰੱਖ ਲੈਣਾ ਵਾ। ਲਓ ਜੀ, ਆਪਾਂ ਚੱਪਣ ਕੱਦੂ ਕੱਟ ਲਏ ਸੀਗੇ। ਇਹਨਾਂ ਨੂੰ ਬਾਹਲੇ ਸੇਕ ਦੀ ਤਾਂ ਲੋੜ ਨਹੀਂ ਹੁੰਦੀ ਹੈਗੀ, ਜਲਦੀ ਬਣ ਜਾਂਦੀ ਹੈ ਸਬਜ਼ੀ। ਤੇ ਉਦੋਂ ਬਾਅਦ ਆਪਾਂ ਲੈ ਲਈ ਸੀ ਦੋ ਪਿਆਜ਼, ਪਿਆਜ਼ਾਂ ਨੂੰ ਵੀ ਲੰਮਾ ਕੱਟ ਲੈਣਾ, ਵਿੱਚ ਹਰੀ ਮਿਰਚ ਪਾਉਣੀ ਹੈ, ਟਮਾਟਰ ਵਗੈਰਾ ਕੁਛ ਨਹੀਂ ਪਾਉਣਾ ਹੈਗਾ। ਤੇ ਪਿਆਜ਼ ਨੂੰ ਭੁੰਨ ਕੇ ਤੇ ਵਿੱਚ ਆਪਾਂ ਚੱਪਣ ਕੱਦੂ ਪਾ ਦਾਂਗੇ। ਸਿੰਪਲ ਜਿਹੀ ਸਬਜ਼ੀ ਬਣਾਉਣੀ ਹੈ, ਜਲਦੀ ਬਣ ਜੂਗੀ। ਉਦੋਂ ਬਾਅਦ ਆਟਾ ਗੁੰਨਣ ਵਾਲਾ ਪਿਆ ਹਜੇ ਮੇਰਾ, ਕਿਉਂਕਿ ਜਿਹੜਾ ਮੈਂ ਸੁਬਾਹ ਰੋਟੀ ਪਕਾਈ ਆ, ਉਹ ਰਾਤ ਦਾ ਪਿਆ ਸੀਗਾ, ਉਹਦੇ ਨਾਲ ਤਿੰਨ ਫੁਲਕੇ ਬਣ ਗਏ ਸੀ ਮੇਰੇ ਤੇ ਅਨਮੋਲ ਦੇ, ਉਹ ਅਸੀਂ ਖਾ ਲਏ ਸੀਗੇ। ਤੇ ਹੁਣ ਆਟਾ ਤਾਜ਼ਾ ਗੁੰਨਣਾ ਵਾ। ਤੇ ਪਹਿਲਾਂ ਤੜਕਾ ਲਾ ਦਾਂ, ਬਾਅਦ 'ਚ ਆਟੇ ਬੰਨੀ ਲੱਗੂ ਨਾ, ਨਾਲ ਦੀ ਨਾਲ ਸਬਜ਼ੀ ਬਣੀ ਜਾਊਗੀ। ਦੋ ਪਿਆਜ਼ ਲੈ ਲਏ ਸੀ, ਇਹਨਾਂ ਨੂੰ ਮੈਂ ਲੰਮਾ ਕੱਟ ਲਿਆ ਸੀਗਾ।
ਲਓ ਜੀ, ਪਿਆਜ਼ਾਂ ਨੂੰ ਆਪਾਂ ਭੁੰਨ ਲਿਆ ਸੀ। ਭੁੰਨਣ ਤੋਂ ਬਾਅਦ ਇਹਦੇ ਵਿੱਚ ਜੋ ਆਪਣੇ ਮਸਾਲੇ ਹੁੰਦੇ ਆ, ਹਲਦੀ, ਨਮਕ ਤੇ ਲਾਲ ਮਿਰਚੀ, ਇਹਨਾਂ ਨੂੰ ਪਾ ਕੇ ਮੈਂ ਥੋੜ੍ਹਾ ਜਿਹਾ ਸੇਕ ਲਵਾ ਲੂੰਗੀ ਤੇ ਹਲਕਾ ਜਿਹਾ ਵਿੱਚ ਪਾਣੀ ਪਾਤਾ ਸੀਗਾ। ਨਾਲ ਹੀ ਆਪਣੇ ਚੱਪਣ ਕੱਦੂ ਧੋਤੇ ਪਏ ਸੀਗੇ ਤੇ ਉਹ ਪਾ ਦੂੰਗੀ। ਇਹ ਸਬਜ਼ੀ ਹੋ ਜੂ ਰੈਡੀ 5-7 ਮਿੰਟਾਂ ਦੇ ਵਿੱਚ। ਚਲੋ ਜੀ, ਸਬਜ਼ੀ ਆਪਣੀ ਰੈਡੀ ਹੋ ਗਈ, ਇਹਨੂੰ ਢੱਕ ਦਿੰਦੀ ਹਾਂ ਤੇ ਬਣ ਜੂਗੀ। ਤੇ ਓਨਾ ਚਿਰ ਮੈਂ ਆਟਾ ਗੁੰਨ ਕੇ ਰੱਖ ਲੈਂਦੀ ਹਾਂ। ਉਹ ਇੱਥੇ ਮੈਂ ਫਰੈਸ਼ ਹੋ ਕੇ ਆ ਗਈ ਸੀਗੀ, ਸਬਜ਼ੀ ਕੱਟ ਕੇ ਚਲੀ ਗਈ ਸੀ ਨਹਾ ਧੋ ਕੇ। ਮੈਂ ਕਿਹਾ ਚਲੋ ਬਾਅਦ 'ਚ ਹੀ ਤੜਕਾ ਲਾਉਂਦੀ ਹਾਂ ਨਾ, ਫਿਰ ਬਾਹਲਾ ਹੋ ਜਾਂਦਾ ਵਾ, ਹੁਣ ਪੈ ਤਾਂ ਕਿੱਥੇ ਹੋਣਾ ਵਾ। ਤੇ ਕਣਕ ਦਾ ਆਟਾ ਪਛਾਣ ਲਿਆ ਸੀਗਾ, ਹੁਣ ਤਾਂ ਇਹ ਇਕੱਲਾ ਹੀ ਗੁੱਝ ਜਾਂਦਾ, ਅੱਗੇ ਵਿੱਚ ਥੋੜ੍ਹਾ ਜਿਹਾ ਮੱਕੀ ਦਾ ਪਾਉਣਾ ਪੈਂਦਾ ਜਾਂ ਹੋਰ ਆਟੇ ਫਿਲਹਾਲ, ਪਰ ਮੈਂ ਕਣਕ ਦਾ ਇਕੱਲਾ ਹੀ ਗੁੰਨਣਾ ਵਾ। ਆਟਾ ਗੁੰਨ ਕੇ ਰੱਖ ਦੂੰਗੀ, ਫਿਰ 5-7 ਕੁ ਮਿੰਟਾਂ 'ਚ ਨਾ ਵਧੀਆ ਸੈੱਟ ਜਿਹਾ ਹੋ ਜਾਂਦਾ, ਰੋਟੀ ਸੋਹਣੀ ਬਣ ਜਾਂਦੀ ਹੈ ਨਾ। ਤੇ ਇਹਨੂੰ ਮੈਂ ਨਾਲ ਦੀ ਨਾਲ ਹੀ ਕੌਲੇ 'ਚ ਕੱਢ ਕੇ ਰੱਖ ਲੈਣਾ ਵਾ ਤੇ ਪਰਾਤ ਨੂੰ ਸਿੰਕ 'ਚ ਨਾਲ ਨਾਲ ਧੋਤੀ ਜਾਂਦੀ ਹੈ ਨਾ। ਜੇ ਆਪਾਂ ਇਕੱਠੇ ਕਰ ਲਈਏ ਭਾਂਡੇ ਫਿਰ ਬਹੁਤ ਹੋ ਜਾਂਦੇ ਆ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ ਸੀ, ਸਬਜ਼ੀ ਤਕਰੀਬਨ ਬਣ ਗਈ ਸੀ। ਲਓ ਜੀ, ਪਿਆਜ਼, ਟਮਾਟਰ ਤੇ ਖੀਰਾ ਲੈ ਲਿਆ ਸੀ। ਮੈਂ ਕਿਹਾ ਚਲੋ ਇਹਨੂੰ ਵੀ ਕੱਟ ਕੇ ਰੱਖ ਦਿੰਦੀ ਹਾਂ ਨਾ, ਤੇ ਧੋ ਲਏ ਸੀ ਪਹਿਲਾਂ ਤੇ ਹੁਣ ਮੈਂ ਇਹਨੂੰ ਕੱਟਣ ਲੱਗ ਗਈ ਸੀ। ਮੈਂ ਕਿਹਾ ਚਲੋ ਸਲਾਦ ਵੀ ਕੱਟਿਆ ਜਾਊਗਾ ਤੇ ਦਹੀਂ ਰਹਿ ਗਿਆ ਬਣਾਉਣ ਵਾਲਾ ਤੇ ਰੋਟੀ ਆਇਆਂ ਤੋਂ ਬਣਾ ਦੇਣੀ ਆ। ਸਾਰਾ ਕੁਝ ਰੈਡੀ ਹੋ ਗਿਆ ਸੀ ਤਕਰੀਬਨ।
ਲਓ ਜੀ, ਆਪਾਂ ਮਿਰਚਾਂ ਨੂੰ ਵੀ ਤਲਣਾ ਸੀਗਾ ਤੇ ਦੋ ਚਾਰ ਕੁ ਮਿਰਚਾਂ ਤਲ ਕੇ ਰੱਖ ਲੂੰਗੀ ਤੇ ਆਪਾਂ ਸਲਾਦ ਕੱਟ ਕੇ ਰੱਖ ਲਿਆ ਸੀ ਇੱਕ ਸਾਈਡ ਤੇ। ਤੇ ਹੁਣ ਧਨੀਏ ਦੀ ਵਾਰੀ ਸੀ, ਸਬਜ਼ੀ ਦੇ ਵਿੱਚ ਧਨੀਆ ਪਾ ਦੂੰਗੀ। ਲਓ ਜੀ, ਅੱਜ ਦਾ ਦਿਨ ਮੈਂ ਕਿੱਥੇ ਮਨ ਨਹੀਂ ਕਰਦਾ ਸੀ ਕੰਮ ਕਰਨ ਨੂੰ ਤੇ ਕਿੱਥੇ ਕਿੰਨਾ ਸਾਰਾ ਕਰਨਾ ਪੈ ਗਿਆ। ਅੱਗੇ ਵੈਸੇ ਅਸੀਂ ਦੁਪਹਿਰ ਦਾ ਰੋਟੀ ਨਹੀਂ ਬਣਾਉਂਦੇ ਹੈਗੇ, ਸੁਬਾਹ ਦੀ ਵੀ ਬਣਾਉਂਦੇ, ਕਿਉਂਕਿ ਪਹਿਲਾਂ ਹੀ ਵੱਡੇ ਦਿਨ ਖਾਂਦੇ ਹਾਂ ਨਾ, ਤੇ ਅੱਜ ਬਣਾਉਣੀ ਸੀਗੀ। ਦਹੀਂ ਵੀ ਬਣਾ ਕੇ ਰੱਖ ਲਿਆ, ਮਿਰਚਾਂ ਨੂੰ ਵੀ ਤਲ ਲਿਆ ਸੀਗਾ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ, ਮਿਲਦੇ ਆ ਫਿਰ ਆਪਾਂ ਨੈਕਸਟ ਵੀਡੀਓ ਵਿੱਚ। ਸਾਰਿਆਂ ਨੂੰ ਤਹਿ